ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ Vlog ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲਓ ਜੀ, ਕੰਪੈਨ ਆਪਾਂ ਉਦਣ ਚੈੱਕ ਕਰ ਲਈ ਹੈ ਪਰਸੋਂ ਚਲਾ ਕੇ, ਅੱਜ ਕੰਪੈਨ ਵੀ ਚਲਾਵਾਂਗੇ। ਅੱਜ ਲੱਗੇ ਆਪਾਂ ਤੂੜੀ ਵਾਲੀ ਮਸ਼ੀਨ ਦੀ ਰਿਪੇਅਰ ਕਰਨ ਜੀ। ਕੱਲ੍ਹ ਲਿਆਏ ਕੱਢ ਕੇ, ਕੱਲ੍ਹ 2 ਕੁ ਘੰਟੇ ਲਾਏ, 2 ਕੁ ਘੰਟੇ ਅੱਜ ਲਾਏ, ਬਸ ਰਿਪੇਅਰ ਹੋ ਗਈ। ਬਲੇਡ ਕੱਸ ਹੋ ਗਏ, ਗਲੀਸ ਗਲੂਸ ਹੋ ਗਈ ਆ। ਦੇਖੋ ਆ ਚੋਬਰ ਲੱਗੇ ਆ, ਬੰਦੇ ਚਾਰ ਸੀਗੇ, 2 ਮਿੰਟ ਮਾਰੇ ਬਸ, 2 ਘੰਟੇ ਕੰਮ ਨਿਬੇੜਤਾ। ਗਲੀਸ ਗਲੂਸ ਸਾਰੀ ਹੋ ਗਈ ਆ, ਬਾਕੀ ਤਾਂ ਓਕੇ ਆ। ਬਸ ਇੱਕ ਚਾਰ ਕੁ ਫਿੰਗਰਾਂ ਪਾਉਣੀਆਂ, ਸਟੈਪ ਪਾਉਣੀ ਹੋਰ, ਬਸ ਬਾਕੀ ਓਕੇ ਆ ਜੀ। ਕੱਲ੍ਹ ਨੂੰ ਇਹ ਵੀ ਚੈੱਕ ਕਰਾਂਗੇ। ਤੂੜੀ ਵਾਲੀ ਮਸ਼ੀਨ ਦੀ ਵੀ ਰਿਪੇਅਰ ਹੋ ਗਈ, ਕੱਲ੍ਹ ਕੱਢ ਕੇ ਲਿਆਂਦੀ ਅੰਦਰੋਂ ਤੇ ਅੱਜ ਹੋ ਗਈ ਰਿਪੇਅਰ। ਹੁਣ ਫਿਰ ਦੇਖਦੇ ਹਾਂ, ਥੋੜ੍ਹੇ ਚਿਰ ਤੇ ਮਸ਼ੀਨਾਂ ਜਾਣਗੀਆਂ ਕਣਕ ਵੱਢਣ। ਇਹ ਆਪਾਂ ਚੈੱਕ ਕਰ ਲਈ, ਦੂਜੀ ਸਵਰਾਜ ਹਲੇ ਰਹਿੰਦੀ ਆ, ਉਹ ਅੱਜ ਚਲਾਉਣੀ ਆ ਦੋਨੇ ਅੱਜ। ਤੇ ਬਾਕੀ ਤੁਹਾਨੂੰ ਉੱਥੇ ਖੇਤ ਜਾ ਕੇ ਦਿਖਾਉਂਦੇ ਆ। ਅੱਜ ਮੌਸਮ ਖਰਾਬ ਜਿਹਾ ਹੋ ਗਿਆ ਥੋੜ੍ਹਾ ਜਿਹਾ, ਬਾਕੀ ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ। 4x4 ਦੀ ਟੀਸੀ ਕੱਢਤੀ ਆ। ਆਹ ਏਰੀਆ ਵੱਢਿਆ ਇੱਧਰ ਨੂੰ। ਦੇਖੋ ਜੀ, ਸਵਰਾਜ ਉੱਧਰ ਚੱਲਦੀ ਪਰੇ।
ਦੱਬ ਲਾ ਪਹਿਲਾਂ। ਹੁਣ ਚੱਲਣ ਡਿਆ। ਬਣ ਤਾਂ ਗਈ। ਚੱਲ ਫਿਰ ਚੱਲੀ ਜਾਂਦੇ ਲੰਮੀ, ਕੋਈ ਚੱਕਰ ਨਹੀਂ। ਉਹਦੇ ਲਾਗੇ ਜਾ ਕੇ ਬਣਾਉਣੀ। ਧੂੜ ਹੀ ਬੜੀ ਹੁੰਦੀ ਹੈ ਨਾ।
ਜਾਣ ਕੇ ਟੈਂਕ ਕੱਢਣੀ
ਹੈਂ? ਉਹ ਚਲੇ ਗਏ ਆ, ਉਹ ਭੱਜ ਗਏ ਉਹ। ਉਹ ਟਰਾਲੀ ਲਾਗੇ ਮੰਗਾ ਲਓ, ਗਾਲੀ ਇੱਕ ਬੰਨੇ ਹਰੀ ਕਣਕ ਖੜੀ ਆ ਜੀ, ਇੱਕ ਬੰਨੇ ਅਸੀਂ ਚਿੱਟੀ ਕਣਕ ਵੱਢਣ ਡਏ ਆ। ਮਾਲਕ ਬਾਅਦ ਹਰੀ ਖੜੀ ਆ। ਹਾਂ, ਹੁਣ ਬਣਦੀ ਵਧੀਆ।
ਹੁਣ ਘੇਰਾ ਮੱਲਣਗੇ ਹੋਰ ਉਹਦੇ।
ਹਾਂ, ਹੁਣ ਦੂਜੇ ਵਾੜਦੇ ਨਾ। ਹੁਣ ਕਿ ਤੁਸੀਂ ਘੇਰਾ ਮਾਰ ਲਓ, ਅਸੀਂ ਵੱਢ ਦਿੰਦੇ ਆ। ਆਹ ਆ ਗਈ ਸਾਡੀ ਸਵਰਾਜ। ਹਾਂ ਜੀ, ਉਹ ਆ ਗਈ ਸਵਰਾਜ ਤੇ ਸਵਰਾਜ ਤੇ ਇਹ ਵੀ ਇਕੱਠੀਆਂ ਚੱਲ ਰਹੀਆਂ। ਇੱਕ ਨੇ ਘੇਰਾ ਮੱਲਿਆ ਵਾ ਤੇ ਦੂਜਾ ਨਾਲ ਵੱਢਣ ਡਿਆ। ਹੁਣ ਤੂੰ ਦੂਜੇ ਖੰਡੇ ਚਾਲੂ ਕਰ ਦੇ।
ਤੂੰ ਦੇਖੀ ਕਿੱਦਾਂ ਬਾਅਦ ਚ ਉਹਨੇ ਡਾਕੂਗਾ।
ਹੈਂ?
ਤੂੰ ਦੇਖੀ ਕਿੱਦਾਂ ਬਾਅਦ ਚ ਬਣਾ ਬਣਾ।
ਹਾਂ, ਬਣ ਗਈ, ਬਣ ਗਈ ਕੇ। Okay, bye. ਆ ਗਈ ਸਵਰਾਜ। ਆ ਰਿਹਾ ਸਾਡਾ। ਕਿੰਨਾ ਮਿੰਟਾਂ ਦੀ ਬਣ ਗਈ? ਬਹੁਤ ਆ।